ਹਾਂਜੀ, ਕਿਆ ਨਾਮ ਹੈ?
ਮੇਰਾ ਨਾਮ ਸਤਵੰਤ ਸਿੰਘ ਹੈ ਜੀ, ਮੈਂ ਪਿੰਡ ਸੈਦਪੁਰ ਤੋਂ ਸਰਪੰਚ ਹਾਂ ਜੀ।
ਹਾਂਜੀ ਸਰ, ਦੱਸਿਓ ਅੱਜ ਇਕ- ਇਕੱਠੇ ਹੋਏ ਹੋ ਤੇ ਪੁਲਿਸ ਪ੍ਰਸ਼ਾਸਨ ਵਗੈਰਾ ਨਾਅਰੇਬਾਜ਼ੀ ਕੀਤੀ, ਕਿਆ ਕਾਰਨ ਸੀ, ਕਿਆ ਦੱਸਿਓ?
ਇਹ ਕਾਰਨ ਹੈ ਜੀ, ਉਨੱਤੀ ਤਰੀਕ ਰਾਤ ਕਰੀਬ ਬਾਰਾਂ ਕੁ ਵਜੇ ਦੇ ਪਿੰਡ ਸੈਦਪੁਰ ਦੇ ਵਿੱਚ ਇੱਕ ਕ੍ਰੈਸ਼ਰ ਹੈ ਜੀ ਗੋਲਡਨ, ਉੱਥੇ ਗੁਰਦੀਪ ਸਿੰਘ ਕੰਮ ਕਰਦਾ ਜੀ।
ਹਾਂਜੀ।
ਉੱਥੇ ਕ- ਅ, ਕਾਫੀ ਵੀਹ ਬਾਈ ਦੇ ਕਰੀਬ ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਹੈ। ਛੇ ਗੱਡੀਆਂ ਸਨ ਤੇ ਉਹ ਬੰਦਿਆਂ ਨੇ ਫਾਇਰਿੰਗ ਕੀਤੀ ਹੈ, ਇਹਨਾਂ ਨੇ ਲੁੱਕ ਕੇ ਆਪਣੀ ਜਾਨ ਬਚਾਈ ਹੈ ਤੇ ਉਹਦੇ ਤੇ ਪਰਚਾ ਵੀ ਹੋਇਆ, ਐਫ ਆਈ ਆਰ ਹੋਈ ਹੋਈ ਹੈ। ਤੇ ਅਸੀਂ ਇਹੀ ਅ, ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਅਸੀਂ ਸਰਕਾਰ ਤੋਂ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਇਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਅਸੀਂ ਇਸੇ ਕਰਕੇ ਇਕੱਠੇ ਹੋਏ ਹਾਂ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਕਿਆ ਕਾਰਨ ਸੀਗਾ ਜੀ ਜਿਹੜੀ ਇਹਨਾਂ ਤੇ ਫਾਇਰਿੰਗ ਕੀਤੀ ਗਈ ਹੈ?
ਉਹ ਕੋਈ ਜ਼ਮੀਨੀ ਬ- ਕੋਈ ਮਾਈਨਿੰਗ ਮੂਇਨਿੰਗ ਦਾ ਕਾ- ਕਾਰਨ ਹੈ ਜੀ, ਇਹ ਰੋਕਦੇ ਸੀ। ਉਹਦੇ ਕਰਕੇ ਜਦੋਂ ਉਹਨਾਂ ਦਾ ਕੰਮ ਬੰਦ ਹੋਇਆ ਤੇ ਉਹ ਆ ਬੰਦੇ ਲੈ ਕੇ ਵੀਹ ਬਾਈ ਬੰਦੇ ਦੇ ਅ, ਲੈ ਕੇ ਇਹਨਾਂ ਦੇ ਕ੍ਰੈਸ਼ਰ ਤੇ ਫਾਇਰਿੰਗ ਕਰਤੀ ਉਹਨਾਂ ਨੇ ਜੀ।
ਇਸ ਨੂੰ ਲੈ ਕੇ ਤੁਹਾਡਾ ਮਾਮਲਾ ਦਰਜ ਕਰਾਇਆ ਪੁਲਿਸ?
ਹਾਂਜੀ ਹਾਂ, ਮਾ- ਮਾਮਲਾ ਦਰਜ ਹੈ ਜੀ, ਐਫ ਆਈ ਆਰ ਦਰਜ ਹੈ ਜੀ, ਪਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਰਹੀ ਜੀ।
ਤੇ ਹੁਣ ਅਗਲਾ ਸਟੈਪ ਕਿਆ ਹੋਵੇਗਾ ਜੀ ਤੇ ਜੇਕਰ ਇਸ ਹਿਸਾਬ ਨਾਲ?
ਇਹ ਸਾਰੇ ਜਿੰਨੇ ਵੀ ਸਾਡੇ ਸਾਥੀ ਹੈ, ਇਹਨਾਂ ਨੇ ਫੈਸਲਾ ਕੀਤਾ ਹੈ ਕਿ ਜਲਦ ਤੋਂ ਜਲਦ ਗ੍ਰਿਫਤਾਰ ਕਰਨ, ਨਹੀਂ ਫਿਰ ਜੇ ਨਹੀਂ ਗ੍ਰਿਫਤਾਰ ਹੁੰਦੇ ਆ ਤਾਂ ਆਪਾਂ ਜਲਦੀ ਅਗਲਾ ਜੋ ਵੀ ਪ੍ਰੋਗਰਾਮ ਲਿਖਿਆ ਜਾਵੇਗਾ, ਜਾਂ ਸਾਨੂੰ ਧਰਨਾ ਲਾਉਣਾ ਪਵੇਗਾ, ਜਾਂ ਅਸੀਂ ਜਿਹੜੇ ਵੀ ਥਾਣਾ ਜਾਂ ਐਸਐਸਪੀ ਸਾਹਿਬ ਦਾ ਜਾ ਕੇ ਅ, ਧਰਨਾ ਲਾਵਾਂਗੇ ਜੀ।
ਠੀਕ ਹੈ।
ਗੁਰਦੀਪ ਸਿੰਘ ਹੈ ਜੀ ਨਾਮ ਮੇਰਾ।
ਦੱਸਿਓ ਕਿਆ ਕਾਰਨ ਹੈ ਜੀ ਅੱਜ ਇਕੱਠੇ ਹੋਏ ਆ ਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ?
ਮੈਂ ਪਿੰਡ ਸੈਦਪੁਰ ਕ੍ਰੈਸ਼ਰ ਤੇ ਕੰਮ ਕਰਦਾ ਜੀ।
ਹਾਂਜੀ।
ਮੈਂ ਰਾਤ ਕਰੀਬ ਬਾਰਾਂ ਕੁ ਵਜੇ ਕ੍ਰੈਸ਼ਰ ਤੇ ਬੈਠਾ ਸੀ ਤੇ ਆ ਬੰਦੇ ਆਏ ਆ ਛੇ ਗੱਡੀਆਂ ਭਰ ਕੇ, ਜਿਨ੍ਹਾਂ ਵਿੱਚੋਂ ਨੌ ਨੂੰ ਮੈਂ ਬਾਈ ਨੇਮ ਜਾਣਦਾ ਜੀ ਅਤੇ ਬਾਕੀ ਬਾਰਾਂ ਤੇਰਾਂ ਅਣਪਛਾਤੇ ਆ ਜੀ।
ਹਾਂ। ਹਾਂਜੀ। ਠੀਕ ਹੈ।
ਇਹਨਾਂ ਵੱਲੋਂ ਆ ਕੇ ਮੇਰੇ ਤੇ ਸਿੱਧੀ ਫਾਇਰਿੰਗ ਕਰ ਦਿੱਤੀ ਹੈ, ਮੈਂ ਲੁੱਕ ਕੇ ਜਾਨ ਬਚਾਈ ਹੈ। ਤੇ ਇਹਨਾਂ ਵੱਲੋਂ ਹੋਰ ਵੀ ਥ੍ਰੈਟ ਕਾਲਾਂ ਵੀ ਆ ਰਹੀਆਂ ਬਾਰ-ਬਾਰ ਬਾਹਰ ਵਾਲੇ ਨੰਬਰਾਂ ਤੋਂ। ਮੈਂ ਉਹਦੀ ਵੀ ਕੰਪਲੇਂਟ ਕੀਤੀ ਐਸਐਸਪੀ ਸਾਹਿਬ ਨੂੰ, ਪਰ ਉਹਦੀ ਵੀ ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਇਹ ਫਾਇਰਿੰਗ ਦਾ ਇਹਨਾਂ ਤੇ ਪਰਚਾ ਤਾਂ ਹੋ ਗਿਆ ਤਿੰਨ ਸੌ ਸੱਤ ਦਾ ਜੀ, ਪਰ ਅੱਗੇ ਗ੍ਰਿਫਤਾਰੀ ਕੋਈ ਨਹੀਂ ਹੋਈ ਹੁਣ ਤੱਕ ਜੀ।
ਕਿਆ ਕਾਰਨ ਹੈ ਵੀ ਜਿਹੜੇ ਤੁਹਾਨੂੰ ਟਾਰਗੇਟ ਕੀਤਾ ਕੀਤਾ ਇਹਨਾਂ ਨੇ?
ਇਹ ਮਾਈਨਿੰਗ ਕਰਦੇ ਆ ਜੀ ਨਜਾਇਜ਼ ਉੱਥੇ। ਆਪਾਂ ਇਹਨਾਂ ਦਾ ਵਿਰੋਧ ਕੀਤਾ ਤੇ ਇਹਨਾਂ ਨੇ ਇਹ ਕਦਮ ਚੁੱਕਿਆ ਜੀ।
ਇਹ ਮਾਈਨਿੰਗ ਨੂੰ ਲੈ ਕੇ ਪਿੰਡ ਵਾਲੇ ਵੀ ਨਾਲ ਹੀ ਹੈ ਤੁਹਾਡੇ ਕਿ?
ਹਾਂਜੀ, ਪਿੰਡ ਵਾਲੇ ਵੀ ਨਾਲ ਹੈ। ਪਿੰਡ ਵਾਲਿਆਂ ਵੱਲੋਂ ਵੀ ਕਾਫੀ ਕੰਪਲੇਂਟਾਂ ਦਿੱਤੀਆਂ ਗਈਆਂ, ਪਰ ਮਾਈਨਿੰਗ ਦਾ ਹੀ ਪਰਚਾ ਹਜੇ ਤੱਕ ਕੋਈ ਦਰਜ ਨਹੀਂ ਕੀਤਾ ਗਿਆ।
ਠੀਕ ਹੈ ਜੀ।
ਕੱਲ ਵੀ ਉਹਨਾਂ ਨੇ ਐਸਐਸਪੀ ਸਾਹਿਬ ਦੇ ਕੰਪਲੇਂਟ ਕੀਤੀ ਹੈ, ਪਰ ਹਜੇ ਤੱਕ ਕੋਈ ਵੀ ਕਾਰਵਾਈ ਅੱਗੇ ਨਹੀਂ ਹੋਈ।
ਅੱਛਾ ਜੀ। ਕਿਆ ਕਾਰਨ ਮੰਨਦੇ ਹੋ ਜਿਹੜੀ ਪੁਲਿਸ ਦੀ ਇਹ ਢਿੱਲੀ ਕਾਰਗੁਜ਼ਾਰੀ ਰਹੀ ਹੈ?
ਇਹਦੀ ਕਾਰਜਕਾਰੀ ਦਾ ਕਾਰਨ ਜੀ ਇਹ ਬੰਦਾ ਪੈਸੇ, ਪੁਲਿਸ ਪ੍ਰਸ਼ਾਸਨ ਨੂੰ ਪੈਸੇ ਮਿਲੀ ਭੁਗਤ ਹੈ ਜੀ।
ਹਾਂ।
ਇਹ ਬੰਦਾ ਪੈਸੇ ਵਾਲਾ ਹੈ, ਪੈਸੇ ਦੇ ਕੇ ਕੁਝ ਵੀ ਕੰਮ ਕਰਾ ਲੈਂਦਾ ਜੀ।
ਤੇ ਅੱਜ ਤੁਸੀਂ ਇਕੱਠੇ ਹੋ, ਸਾਰੇ ਤੁਹਾਡੇ ਪਿੰਡ ਵਾਸੀ ਨਾਲ ਹੀ ਹੈ।
ਹਾਂਜੀ।
ਅਗਲਾ ਸਟੈਪ ਕਿਆ ਹੋਵੇਗਾ ਜੇਕਰ ਪੁਲਿਸ?
ਜੇਕਰ ਹਫਤੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਆਪਾਂ ਧਰਨਾ ਦੇਵਾਂਗੇ ਜੀ।
ਠੀਕ ਹੈ।
ਹਾਂਜੀ।
ਸਰ, ਅੱਜ ਜਿਹੜੀ ਉਹ ਮਾਮਲਾ ਪਿੱਛੇ ਜਿਹਾ ਦਰਜ ਹੋਇਆ ਸੀ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਕਿ ਇੱਕ ਹਫ਼ਤਾ ਬੀਤ ਜਾਣ ਦੇ ਬਾਵਜੂਦ ਜਿਹੜੇ ਆਰੋਪੀ ਨੇ ਨੌ ਅੱਠ ਨੌ, ਉਹਨਾਂ ਨੂੰ ਨਹੀਂ ਫੜਿਆ ਗਿਆ, ਜਦ ਕਿ ਅਣਪਛਾਤੇ ਵੀ ਨੇ। ਇਹਦੇ ਸੰਬੰਧੀ ਇੱਕ ਆਪਣੀ ਮਾੜਾ ਜਿਹਾ ਦੱਸ ਦਿਓ ਸਰ ਜੀ।
ਦੇਖੋ ਜੀ, ਇਹ ਜਿਹੜੀ ਲਾਸਟ ਉਨੱਤੀ ਤਰੀਕ ਨੂੰ ਜਿਹੜੀ ਲੜਾਈ ਹੋਈ ਸੀਗੀ, ਜੋ ਸਾਡੇ ਮਤਲਬ ਹੁਣ ਤੱਕ ਸੁਣਨ 'ਚ ਆਇਆ ਸੀਗਾ, ਤੇ ਉਹਦੇ ਬਿਹਾਫ ਤੇ ਜੋ ਐਫ ਆਈ ਆਰ ਜਿਹੜੀ ਹੈ ਉਸੇ ਦਿਨ ਸੇਮ ਡੇ ਰਜਿਸਟਰ ਹੋ ਚੁੱਕੀ ਸੀ, ਜਿਹਦੇ ਵਿੱਚ ਸੱਤ ਕੀ ਅੱਠ ਬੰਦੇ ਜਿਹੜੇ ਬਾਈ ਨੇਮ ਨੇ ਤੇ ਬਾਕੀ ਕੁਛ ਅਣਪਛਾਤੇ ਵੀ ਹੈਗੇ ਆ ਤੇ ਕੁਛ ਗੱਡੀਆਂ ਦੇ ਨੰਬਰ ਵੀ ਹੈਗੇ ਨੇ। ਇਹਦੇ ਵਿੱਚ ਸਾਡੀਆਂ ਵੱਖਰੀ ਵੱਖਰੀ ਟੀਮਾਂ ਤੇ ਅ, ਜਿਹੜੀ ਰੇਡਾਂ ਕੀਤੀਆਂ ਜਾ ਰਹੀਆਂ। ਮੇਰੇ ਵੱਲੋਂ ਕੁਛ ਰੇਡਾਂ ਕੀਤੀਆਂ ਤੇ ਤਿੰਨ ਚਾਰ ਜਿਹੜੀ ਚੌਂਕੀ ਇੰਚਾਰਜ ਜਿਹੜਾ ਕਲਵਾ ਹੈਗੇ ਆ ਏਸੀ ਚਰਨ ਸਿੰਘ, ਉਹਦੇ ਵੱਲੋਂ ਵੀ ਵੱਖਰੀ ਵੱਖਰੀ ਥਾਂ ਤੇ ਰੇਡਾਂ ਕੀਤੀਆਂ ਗਈਆਂ। ਹੋਰ ਜਿਹੜੀ ਅਸੀਂ ਟੈਕਨੀਕਲ ਚੀਜ਼ਾਂ ਵੀ ਸਪੋਰਟ ਨਾਲ ਵੀ ਅਸੀਂ ਜਿਹੜੀ ਆ ਦੋਸ਼ੀਆਂ ਦੀ ਭਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਲਦੀ ਹੀ ਉਹਨਾਂ ਨੂੰ ਫੜ ਕੇ ਜਿਹੜਾ ਅੰਦਰ ਕੀਤਾ ਜਾਊਗਾ।
ਹੂੰ। ਹਾਂਜੀ, ਤੇ ਫਾਇਰਿੰਗ ਸੀ ਸਰ?
ਹੂੰ।
ਮਾਮਲਾ ਕੀ ਸੀ ਅਸਲ ਦੇ ਵਿੱਚ? ਅਸਲੀ ਮਾਮਲਾ ਕੀ ਸੀ? ਫਾਇਰਿੰਗ ਦਾ ਕੀ ਸੀ?
ਹੁਣ ਤੱਕ ਜਿਸ ਹਿਸਾਬ ਨਾਲ ਜੋ ਐਲੀਗੇਸ਼ਨ ਹੈ ਜੀ, ਅਹ ਗੁਰਦੀਪ ਸਿੰਘ ਦੀਪਾ ਨੇ ਕਿਹਾ ਵੀ ਉਹਨਾਂ ਨੇ ਕੁਝ ਹਵਾਈ ਫਾਇਰ ਕੀਤੇ ਨੇ ਆ ਕੇ, ਕੁਝ ਉਹਨਾਂ ਤੇ ਫਾਇਰ ਕੀਤੇ ਨੇ। ਇਹਦੇ ਇਹੀ ਰਿਗਾਰਡਿੰਗ ਜਿਸ ਹਿਸਾਬ ਨਾਲ ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ ਲਿਖਾਇਆ, ਉਸ ਅਹ ਉਸੇ ਬਿਹਾਫ ਤੇ ਪਰਚਾ ਦਰਜ ਕੀਤਾ ਗਿਆ।
ਠੀਕ ਹੈ ਸਰ, ਕਿੰਨੇ ਵਿਅਕਤੀਆਂ ਦੇ ਖਿਲਾਫ ਹੈ ਇਹ?
ਇਹ ਛੇ ਸੱਤ ਕੁ ਬੰਦੇ ਜਿਹੜੇ ਆ ਬਾਈ ਨੇਮ ਨੇ ਤੇ ਕੁਝ ਬਾਕੀ ਦਸ ਬਾਰਾਂ ਬੰਦੇ ਅਣਪਛਾਤੇ।
Thank you.